ਜੀ ਨਮਸਕਾਰ ਦੋਸਤੋ, RB Live Media 'ਚ ਤੁਹਾਡਾ ਸਵਾਗਤ ਹੈ। ਅੱਜ ਹੁਣ ਅਸੀਂ ਲਾਈਵ ਹੋਏ ਹਾਂ ਰੂਪਚੰਦ ਲਾਟਰੀ ਵਾਲੇ ਦੀ ਦੁਕਾਨ ਤੋਂ, ਜਿੱਥੇ ਕਿ ਅੱਜ ਫੇਰ ਲੱਗਦਾ ਹੈ ਕੋਈ ਇਹਨਾਂ ਵੱਲੋਂ ਧਮਾਕਾ ਜਿਹੜਾ ਨਿਕਾਲਿਆ ਗਿਆ। ਅੱਜ ਕੋਈ ਲਾਟਰੀ ਖੁੱਲੀ ਸੀ। ਜਾਣਕਾਰੀ ਲਵਾਂਗੇ ਇੱਥੋਂ ਦੇ ਜਿਹੜੇ ਰੂਪ ਲਾਟਰੀ ਦੇ ਬੋਬੀ ਜੀ ਨੇ, ਉਹਨਾਂ ਤੋਂ ਜਾਣਕਾਰੀ ਲਵਾਂਗੇ ਅੱਜ ਕੀ ਧਮਾਕਾ ਪਾਇਆ ਗਿਆ। ਅੱਗੇ ਵੀ ਬੜੇ ਧਮਾਕੇ ਪਾ ਦਿੰਦੇ ਨੇ। ਤਾਂ ਪੰਜਾਬ ਸਟੇਟ ਡੀਅਰ ਲੋਟਰੀ ਦੀ ਜਿਹੜੀ ਅੱਜ ਇੱਕ ਲਾਟਰੀ ਖੁੱਲੀ ਸੀ, ਤਾਂ ਹਾਂਜੀ ਸਰ, ਕੀ ਕਹਿਣਾ ਚਾਹੋਗੇ, ਹੁਣ ਕੀ ਧਮਾਕੇ ਪਾਤੇ ਨੇ?
ਸਰ, ਮੇਰਾ ਨਾਮ ਬੋਬੀ ਹੈ, ਰੂਪ ਲੋਟਰੀ ਮਹਿਰੀਆ ਬਾਜ਼ਾਰ ਸਾਡੀ ਸ਼ੌਪ ਹੈ ਸਰ। ਅੱਜ ਆ ਇੱਕ ਧਮਾਕਾ ਹੋਰ ਜਿਹੜਾ ਦੇਖ ਰਹੇ ਹੋ ਤੁਸੀਂ, ਅੱਜ ਇੱਕ ਲਾਟਰੀ ਖੁੱਲੀ ਸੀ ਸਰ, 200 ਰੁਪਏ ਦੀ ਟਿਕਟ ਸੀਗੀ, ਜਿਹਦਾ ਕਿ ਫਸਟ ਪ੍ਰਾਈਜ਼ 1.5 ਕਰੋੜ ਰੁਪਏ ਦਾ ਸੀਗਾ।
ਜੀ।
ਜਿਹਦਾ ਕਿ ਸਾਰਾ ਹੁਣੇ ਰਿਜ਼ਲਟ ਆਇਆ, ਕੁਝ ਦੇਰ ਪਹਿਲੇ 8 ਵਜੇ ਡਰਾ ਆਇਆ ਸੀਗਾ, 9 ਵਜੇ ਦੇ ਕਰੀਬ ਰਿਜ਼ਲਟ ਆਇਆ, ਜਿਹਦਾ ਕਿ ਫਸਟ ਪ੍ਰਾਈਜ਼
1.5 ਕਰੋੜ ਰੁਪਏ ਨਿਕਲ ਗਿਆ ਫੇਰ FAZILKA ਦੇ ਵਿੱਚ।
1.5 ਕਰੋੜ ਸਰ ਨਿਕਲਦਾ ਨਿਕਲਦਾ ਰਹਿ ਗਿਆ ਸਰ, ਸਿਰਫ ਇੱਕ ਨੰਬਰ ਮਿਸ ਹੋ ਗਿਆ ਸਰ।
ਓ 1.5
ਆਹ ਦੇਖੋ ਤੁਸੀਂ ਸਰ, ਫਸਟ ਪ੍ਰਾਈਜ਼ ਆਇਆ ਹੈ 160 913 ਤੇ ਸਰ, ਤੇ ਜਿਹੜਾ ਆਪਾਂ ਸੇਲ ਕੀਤਾ ਸਰ ਉਹ ਹੈਗਾ 160 813।
ਜੀ। ਅੱਛਾ, ਇੱਕ ਨੰਬਰ ਤੋਂ ਜਿਹੜਾ ਕਿ ਬੰਦਾ ਰਹਿ ਗਿਆ
ਸਰ ਇੱਕ ਨੰਬਰ ਕੀ ਸਰ, ਹਲੇ ਆ ਦੇਖੋ, ਆ ਪਿਛਲਾ ਗਮ ਤਾਂ ਆਪਾਂ ਹਲੇ ਭੁੱਲ ਨਹੀਂ ਪਾਏ ਸੀਗੇ, ਜਿਹੜਾ ਪਿਛਲੇ ਸ਼ਨੀਵਾਰ ਅੱਜ ਤੋਂ 5-6 ਦਿਨ ਪਹਿਲਾਂ ਇੱਕ ਲਾਟਰੀ ਨਿਕਲੀ ਸੀ, ਜਿਹਦਾ ਕਿ ਫਸਟ ਪ੍ਰਾਈਜ਼ 1673 ਨੰਬਰ ਤੇ ਆਇਆ ਸੀ ਸਰ, 1673 ਤੇ 1673 ਹੀ ਆਪਾਂ ਸੇਲ ਕੀਤਾ ਸੀਗਾ ਸਰ।
ਜੀ।
ਪੀ ਤੇ ਕੇ ਸਿਰਫ ਪਿੱਛੇ ਮਿਸ ਹੋਇਆ ਸੀਗਾ ਪਿਛਲਾ ਡਰਾ ਸਿਰਫ ਆਪਣਾ 2.5 ਕਰੋੜ ਦਾ।
ਓ
ਇਹਨਾਂ ਨੇ ਪਿਛਲੀ ਵਾਰ ਤਾਂ ਸਰ ਆਪਣੀ ਜਿਵੇਂ ਉਹ ਪੀ ਕੇ ਫਿਲਮ ਹੁੰਦੀ ਹੈ ਨਾ ਸਰ, ਉਦਾਂ ਹੀ ਕਰਤਾ, ਪੀ ਕੇ ਫਿਲਮ ਹੀ ਬਣਾਤੀ ਸੀਗੀ, ਐਵੇਂ ਲੱਗਦਾ ਸੀਗਾ। ਜਿਹੜਾ ਕਿ ਆ ਪਿਛਲੀ ਵਾਰੀ ਆ ਨਿਕਲਿਆ ਸੀਗਾ ਸੁਖਦੀਪ ਜੀ ਨੂੰ, ਇਹ ਇਹਨਾਂ ਨੂੰ ਕੰਸਲੇਸ਼ਨ ਪ੍ਰਾਈਜ਼ 10,000 ਦਾ ਮਿਲਿਆ ਸੀਗਾ, ਲੇਕਿਨ 2.5 ਕਰੋੜ ਦਾ ਸਦਮੇ ਚੋਂ ਹਾਲੇ ਵੀ ਉੱਭਰ ਕੇ ਬਾਹਰ ਨਹੀਂ ਆਏ ਆ।
ਜੀ।
ਹਾਲੇ ਕਈ ਦਿਨ ਹੋ ਗਏ ਆ, ਮਤਲਬ ਉਸ ਤਰ੍ਹਾਂ ਦਾ ਖਾਣਾ ਨਹੀਂ ਖਾ ਰਹੇ ਘਰੇ, ਉਹਨਾਂ ਦੀ ਤਬੀਅਤ ਉਦਾਂ ਦੀ ਸੈੱਟ ਨਹੀਂ ਹੈ, ਕਿਉਂਕਿ ਆ ਜਾਂਦੀ ਤਾਂ ਉਹਨਾਂ ਦੇ ਕਾਫੀ ਜਿਹੜੇ ਸੁਪਨੇ ਆ ਉਹ ਪੂਰੇ ਹੋਣੇ ਸੀਗੇ, ਕਾਫੀ ਲੈਣ ਦੇਣ ਹੈ ਉਹ ਵੀ ਖਤਮ ਹੋ ਜਾਣਾ ਸੀਗਾ। ਤੇ ਅੱਜ ਫਿਰ ਉਸੇ ਤਰ੍ਹਾਂ ਦੀ ਇੱਕ ਘਟਨਾ ਹੋਈ ਹੈ
ਹਾਂ, ਉਹਨਾਂ ਦੇ ਤਾਂ ਚੱਲ 10,000 ਰੁਪਏ ਆ ਗਏ, ਇਹਨਾਂ ਨੂੰ ਇੱਕ ਨੰਬਰ ਤੋਂ ਜਿਹੜਾ ਰਹਿ ਗਿਆ, ਇਹਨਾਂ ਨੂੰ ਕੀ ਹੋਇਆ ਸਰ ਫਿਰ ਉਹਨਾਂ?
ਸਰ। ਇਹਨਾਂ ਨੂੰ ਤਾਂ 10,000 ਵੀ ਨਹੀਂ ਦੇ ਰਹੀ ਹੈ ਗਵਰਨਮੈਂਟ, ਜਿਹਦਾ ਕਿ ਸਾਨੂੰ ਬਹੁਤ ਖੇਦ ਹੈ ਵੀ ਇਹਨਾਂ ਨੂੰ ਕੰਸਲੇਸ਼ਨ ਪ੍ਰਾਈਜ਼ ਕੋਈ ਨਾ ਕੁਝ ਹੋਣਾ ਚਾਹੀਦਾ ਸੀਗਾ, ਉਹ ਵੀ ਨਹੀਂ ਹੈਗਾ। ਇਹ ਸਰ ਐਦਾਂ ਦੇ ਸਦਮੇ ਹੁੰਦੇ ਆ, ਕਈ ਵਾਰੀ ਤਾਂ ਬੰਦੇ ਨੂੰ ਹਸਪੀਟਲ ਜਾ ਕੇ ਵੀ ਦਾਖਲ ਹੋਣਾ ਪੈ ਜਾਂਦਾ, ਕਈ ਵਾਰੀ ਬੰਦਾ ਦਿਲ ਤੇ ਗੱਲ ਲਾ ਲੈਂਦਾ, ਰੱਬਾ ਇੰਨੀ ਨੇੜੇ ਲਿਆ ਕੇ ਤੇ ਸਿਰਫ ਏ ਬੀ ਪਿੱਛੇ ਜਾਂ ਇੱਕ ਨੰਬਰ ਤੇ ਮਿਸ ਕਰਤਾ। ਇਸ ਲਈ ਅਸੀਂ ਰੱਬ ਨੂੰ ਅਰਦਾਸ ਕਰਦੇ ਹਾਂ, ਫਰਿਆਦ ਕਰਦੇ ਹਾਂ, ਰੱਬਾ ਜਾਂ ਤਾਂ ਪੂਰਾ ਨੰਬਰ ਮਿਲਾਇਆ ਕਰ ਸਾਡਾ, ਜਾਂ ਇੰਨੀ ਨੇੜੇ ਨਾ ਲਿਆਇਆ ਕਰ। ਸਰ ਆਹ ਸਾਰਾ ਕੁਝ ਦੇਖ ਕੇ ਤਾਂ ਸਾਨੂੰ ਉਹ ਯਾਦ ਆ ਜਾਂਦਾ ਜੀ, दुनिया बनाने वाले क्या तेरे मन में समाई, काहे को तूने हमारी एक लाटरी एक नंबर से भगाई। ਸਰ ਇਹਦਾ ਬਹੁਤ ਅਫਸੋਸ ਹੈ ਜੀ, ਪਰ ਉਹ ਕਹਿੰਦੇ ਆ ਨਾ ਜੀ, साथी हमारा कौन बनेगा, तुम ना बनोगे तो कौन बनेगा। ਅਖੀਰ ਤਾਂ ਸਰ ਪਰਮਾਤਮਾ ਨੂੰ ਸਾਥੀ ਬਣਾ ਕੇ ਚੱਲਣਾ ਪਏਗਾ।
ਤੁਸੀਂ ਤਾਂ ਫੋਨ ਕਰਕੇ ਕਹਿੰਦੇ ਵੀ 1.5 ਕਰੋੜ ਆ ਗਿਆ FAZILKA ਦੇ ਵਿੱਚ।
ਉਹ ਸਰ ਮੈਨੂੰ ਦੇਖਣ 'ਚ ਮਿਸਟੇਕ ਹੋ ਗਿਆ ਸੀਗਾ, ਮੈਨੂੰ ਇਹ 8 ਹੀ ਨਜ਼ਰ ਆਇਆ ਸੀ ਸਰ।
ਅੱਛਾ ਜੀ,
ਉਦੋਂ ਸਰ ਲਾਈਟ ਗਈ ਹੋਈ ਸੀਗੀ ਤੇ ਤਾਂ ਕਰਕੇ ਉਹ ਇਨਵਰਟਰ ਤੇ ਚੱਲ ਰਿਹਾ ਸੀਗਾ ਲਾਈਟ ਵਾਲਾ ਸਿਸਟਮ ਸਰ, ਉਹ ਤਾਂ ਕਰਕੇ ਮੈਨੂੰ ਦੇਖਣ 'ਚ ਥੋੜੀ ਦਿੱਕਤ ਆ ਰਹੀ ਸੀ। ਹੁਣ ਮੈਂ ਚੰਗੀ ਤਰ੍ਹਾਂ ਦੇਖਿਆ ਸਰ, ਉਹ 8 ਨੇ।
ਹੁਣ ਚੰਗੀ ਤਰ੍ਹਾਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ ਹੋਵੇਗਾ ਹੈ।
ਸਰ ਕੀ ਕਰੀਏ ਜੀ, ਹੁਣ ਰੱਬ ਦੇ ਅੱਗੇ ਤਾਂ ਜ਼ੋਰ ਨਹੀਂ ਹੈ, ਲੇਕਿਨ ਇਹ ਇੰਡੀਕੇਸ਼ਨ ਹੈ FAZILKA ਲਈ ਕਿ ਪ੍ਰਾਈਜ਼ ਬਹੁਤ ਨਜ਼ਦੀਕ ਹੈ, ਨੇੜੇ ਹੈ, ਯਾਨੀ ਕਿ ਜ਼ਰੂਰ ਆਏਗਾ।
ਜੀ
ਹੋ ਸਕਦਾ ਅਗਲੇ ਡਰਾ ਤੇ ਹੋਣਾ। ਜਿਹੜਾ ਡਰਾ ਆ ਰਿਹਾ ਸਰ, ਇਹ ਰਾਖੀ ਬੰਪਰ ਦਾ ਡਰਾ ਆ ਰਿਹਾ ਹੈ।
ਜੀ
ਹਾਂ, ਪੰਜਾਬ ਸਰਕਾਰ ਨੇ ਸਰ ਨਵੀਂ ਲਾਟਰੀ ਲਾਂਚ ਕਰਤੀ ਹੈ ਰਾਖੀ ਬੰਪਰ, ਜਿਹਦਾ ਕਿ ਲੰਮੇ ਟਾਈਮ ਤੋਂ ਲੋਕਾਂ ਨੂੰ ਇੰਤਜ਼ਾਰ ਸੀਗਾ ਕਦੋਂ ਬੰਪਰ ਆ ਰਿਹਾ, ਕਦੋਂ ਬੰਪਰ ਆ ਰਿਹਾ। ਇਹ ਅੱਜ ਇਹ ਬੰਪਰ ਆ ਚੁੱਕਿਆ ਹੈ। ਇਹਦਾ ਡਰਾ 24 ਤਰੀਕ ਨੂੰ ਹੋ ਰਿਹਾ, ਜੋ ਕਿ ਸ਼ਨੀਵਾਰ ਨੂੰ ਹੋ ਰਿਹਾ ਹੈ। ਇਹਦੇ ਫਸਟ ਪ੍ਰਾਈਜ਼ 2.5 ਕਰੋੜ ਦਾ ਰੱਖਿਆ ਗਿਆ ਹੈ, ਸੈਕਿੰਡ 10 ਲੱਖ ਦਾ, ਫਿਰ 5-5 ਲੱਖ ਦੇ, 9-9 ਹਜ਼ਾਰ ਦੇ, 6-6 ਹਜ਼ਾਰ ਦੇ, 2-2 ਹਜ਼ਾਰ ਰੁਪਏ ਦੇ ਕਈ ਪ੍ਰਾਈਜ਼ ਹੈ। ਯਾਨੀ ਕੁੱਲ ਮਿਲਾ ਕੇ ਦੇਖੀਏ ਨਾ ਸਰ, ਇਹਦੇ 'ਚ 21 ਪ੍ਰਾਈਜ਼ ਹੈਗੇ ਆ ਟੌਪ ਦੇ। ਆਮ ਲਾਟਰੀਆਂ 'ਚ 2 ਜਾਂ 3 ਪ੍ਰਾਈਜ਼ ਹੁੰਦੇ ਆ, ਜਿਹਦੇ 'ਚ ਫਸਟ ਪ੍ਰਾਈਜ਼ 2.5 ਕਰੋੜ ਦਾ, ਸੈਕਿੰਡ 10 ਪ੍ਰਾਈਜ਼ ਹੁੰਦੇ 10-10 ਲੱਖ ਦੇ ਆ, 10 5-5 ਲੱਖ ਦੇ ਆ। ਯਾਨੀ ਕਿ ਟੌਪ ਦੇ ਜਿਹੜੇ ਫਸਟ, ਸੈਕਿੰਡ, ਥਰਡ ਹੈ, 21 ਪ੍ਰਾਈਜ਼ ਹੈਗੇ ਆ। ਇਹਦੇ ਚਾਂਸਸ ਜ਼ਿਆਦਾ ਹੈਗੇ ਆ ਜਿੱਤਣ ਦੇ। ਤੇ ਇਸ ਤੋਂ ਇਲਾਵਾ ਸਰ ਇੱਕ ਆ ਗਿਆ 200 ਵਾਲਾ, ਜਿਹਨੇ ਅੱਜ ਆਪਣਾ 1.5 ਕਰੋੜ ਖੋਇਆ, ਇਹ ਦੁਬਾਰਾ ਫਿਰ ਵਾਪਸ ਆ ਗਿਆ। ਇਹਦਾ ਡਰਾ 3 ਤਰੀਕ ਨੂੰ ਹੋ ਰਿਹਾ।
ਜੀ। ਅੱਜ ਜਿਹੜਾ 1.5 ਕਰੋੜ ਰੁਪਏ ਵਾਲਾ ਹੋਇਆ, ਨਵੇਂ ਵਿਊਅਰ ਜੁੜੇ ਨੇ, ਦੁਬਾਰਾ ਤੋਂ ਦੱਸ ਦਿਓ ਇੱਕ ਵਾਰੀ ਕੀ ਹੋਇਆ ਜਿਹੜਾ ਅੱਜ।
ਇਹ ਸਰ ਨਵੇਂ ਵਿਊਅਰ ਨੂੰ ਆ ਦੱਸਣਾ ਚਾਹੁੰਦੇ ਆ ਜੀ, ਸਰ ਅੱਜ ਇੱਕ ਜਿਹੜੀ ਲਾਟਰੀ ਖੁੱਲੀ ਸੀਗੀ 2.5 ਕਰੋੜ ਦੀ, ਜਿਹਦਾ ਕਿ ਫਸਟ ਪ੍ਰਾਈਜ਼ ਜਿਹੜਾ ਕਿ ਨਿਕਲਿਆ 160 813 ਦੇ, ਤੇ ਆਪਾਂ ਜਿਹੜਾ ਸੇਲ ਕੀਤਾ ਸਰ ਉਹ ਹੈਗਾ 160 813, ਪ੍ਰਾਈਜ਼ ਨਿਕਲਿਆ 913 ਦੇ, ਸਿਰਫ ਇੱਕ ਨੰਬਰ ਤੇ ਮਿਸ ਹੋ ਗਿਆ।
ਜੀ। 913। ਹਾਂਜੀ, ਠੀਕ ਹੈ
ਨਹੀਂ ਤਾਂ FAZILKA ਅੱਜ ਫਿਰ ਇੱਕ ਇਤਿਹਾਸ ਰਚ ਰਿਹਾ ਸੀਗਾ, ਜਿਹਨੂੰ ਕੋਈ ਨਹੀਂ ਜਾਣਦਾ ਸੀਗਾ FAZILKA ਨੂੰ, ਉਹਦਾ ਨਾਮ ਵਰਲਡ ਤੱਕ, ਜਿਵੇਂ ਕਿ ਅੱਗੇ ਕੀ ਉਹ ਅੰਡੇਮਾਨ ਨਿਕੋਬਾਰ ਤੱਕ ਪਹੁੰਚਿਆ ਸੀਗਾ, ਹੁਣ ਵਰਲਡ ਲੈਵਲ ਤੇ ਪਹੁੰਚ ਜਾਣਾ ਸੀ ਜੀ।
ਸਰ। FAZILKA ਨਾਲ ਇੱਕ ਹਮੇਸ਼ਾ ਹੁੰਦਾ, ਕਦੇ ਜੇ ਲਾਟਰੀ ਨਿਕਲ ਜੇ ਤਾਂ ਬੰਦਾ ਗਵਾ ਜਾਂਦਾ, ਜੇ ਨਾ ਨਿਕਲੇ ਬੰਦਾ ਆ ਜਾਂਦਾ ਤਾਂ ਨੰਬਰ ਗਵਾ ਜਾਂਦਾ ਹੈ।
ਸਰ ਮਾਲਕ ਦੀ ਮੌਜ ਹੈ ਜੀ, ਬੰਦੇ ਦਾ ਅਸੀਂ ਨਹੀਂ ਗਵਾਚਣ ਦਿੰਦੇ, ਉਹ ਤੁਹਾਡੀ ਹੈਲਪ ਸਾਨੂੰ ਰਹਿੰਦੀ ਹੈ ਹਮੇਸ਼ਾ। ਤੁਸੀਂ ਹਮੇਸ਼ਾ ਹੀ ਸਾਡੇ ਕਰੋੜਪਤੀ ਲੱਭ ਕੇ ਦਿੰਦੇ ਹੋ, ਜਿਵੇਂ ਉਹ 5 ਕਰੋੜ ਵਾਲੇ ਲੱਭ ਕੇ ਦਿੱਤੇ ਸੀਗੇ ਰਾਜਪਾਲ ਸਿੰਘ ਜੀ, ਆਹ 2.5 ਕਰੋੜ ਵਾਲੇ ਤੇ ਹੋਰ ਛੋਟੇ ਛੋਟੇ ਕਾਫੀ ਤੁਸੀਂ ਲੱਭ ਕੇ ਦਿੱਤੇ ਹੈ, ਅਸੀਂ ਤੁਹਾਡੇ ਬਹੁਤ ਆਭਾਰੀ ਹਾਂ।
ਹੁਣ ਅੰਡੋਵਾਰ ਨਿਕੋਬਾਰ ਤੋਂ ਜਿਹੜੇ ਲੋਕ ਆਏ ਸੀ, ਉਹ ਕਹਿੰਦੇ ਸੀ ਅਸੀਂ ਵੀ YouTube ਤੇ RB Live Media ਤੇ ਵੇਖਿਆ।
ਆਹ ਦੇਖੋ ਯਾਰ, ਇਹ ਅੰਡੇਮਾਨ ਨਿਕੋਬਾਰ ਵਾਲੇ।
ਹਾਂਜੀ, ਇਹ ਵੀ ਜਿਹੜੇ ਆਏ ਸੀ ਕਹਿੰਦੇ ਸੀ RB Live ਤੇ ਵੇਖਿਆ YouTube ਤੇ।
ਹਾਂਜੀ ਹਾਂਜੀ, ਇਹਨਾਂ ਨੇ RB live ਤੇ ਤੁਹਾਡੇ ਚੈਨਲ ਤੇ ਦੇਖਿਆ ਸੀਗਾ। ਇਹ ਹੁਣ ਵੀ ਟਿਕਟਾਂ ਲੈ ਗਏ ਆ, ਇਹਨਾਂ ਨੂੰ ਛੋਟੇ ਛੋਟੇ ਪ੍ਰਾਈਜ਼ ਹੁਣ ਵੀ ਨਿਕਲੇ ਆ।
ਜੀ
ਪਰ ਇਹ ਵੀ ਵਿਚਾਰੇ ਕਿੰਨੀ ਦੂਰੋਂ ਦੇਖੋ ਜੀ ਆਸ ਲਾ ਕੇ ਆਏ ਸੀਗੇ, ਉਹ ਅੰਡੇਮਾਨ ਨਿਕੋਬਾਰ ਜਿਹੜਾ ਇੱਕ ਛੋਟਾ ਜਿਹਾ ਟਾਪੂ ਹੈ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਸੀ, ਅਸਲੀਅਤ ਵਿੱਚ ਕਦੇ ਨਹੀਂ ਦੇਖਿਆ ਸੀਗਾ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਨਾ ਤਾਂ ਸਰ ਬੱਸ ਚੱਲਦੀ ਹੈ, ਨਾ ਉੱਥੇ ਟ੍ਰੇਨ ਜਾ ਸਕਦੀ ਹੈ।
ਜੀ
ਉੱਥੋਂ ਦੀ ਬਾਈ ਸ਼ਿਪ, ਬਾਈ ਪਾਣੀ ਹੈਗਾ ਸਰ ਉੱਥੇ, ਉਹ ਸਮੁੰਦਰ ਹੈ, ਸਮੁੰਦਰ ਰਾਹੀਂ ਉਹ ਉੱਥੋਂ ਦੀ ਕਲਕੱਤੇ 3 ਦਿਨ ਲੱਗਦੇ ਆ ਉਹਨਾਂ ਨੂੰ ਆਉਣ ਨੂੰ। ਅੱਗੇ ਦੀ ਫਿਰ ਉਹ ਬਾਈ ਏਅਰ ਅੰਮ੍ਰਿਤਸਰ ਆਏ ਸੀਗੇ, ਫਿਰ ਆਪਣੇ ਕੋਲ ਟਿਕਟ ਖਰੀਦ ਕੇ ਲੈ ਗਏ ਆ।
ਜੀ।
ਤੇ ਹੁਣ ਵੀ ਇਹਨਾਂ ਨੇ ਰਾਖੀ ਬੰਪਰ ਪਾਇਆ, ਮਾਲਕ ਕਰੇ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਪਾਇਆ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੋਣ।
ਜਿਨ੍ਹਾਂ ਨੂੰ ਲੱਗਦਾ ਐਵੇਂ ਪਰਚੀਆਂ ਜੀ ਨੇ, ਕੁਝ ਨਹੀਂ ਨਿਕਲਣਾ, ਕਿ ਝੂਠ ਬੋਲ ਰਹੇ ਨੇ ਰੂਪ ਲਾਟਰੀ ਵਾਲੇ।
ਨਹੀਂ ਸਰ, ਇਹ ਪਰਚੀਆਂ ਨਹੀਂ ਸਰ, ਆਹ ਇਹਨਾਂ ਨੂੰ ਆ ਦਿਖਾਓ, ਆ ਜਿਹੜੀਆਂ ਫੋਟੋਆਂ ਸਾਰੀਆਂ ਜਿਹੜੀਆਂ ਦੁਕਾਨਾਂ 'ਤੇ ਲੱਗੀਆਂ ਸਰ, ਇਹ FAZILKA ਦੇ ਵਿਨਰ ਹੈ, ਇਹ ਕਿਤੋਂ ਬਾਹਰ ਦੇ ਨਹੀਂ ਹੈ। ਤੁਸੀਂ ਇਹਨਾਂ ਦੇ ਘਰ ਬਾਹਰ ਸਾਰਾ ਕੁਝ ਦੇਖ ਸਕਦੇ ਹੋ।
ਜੀ।
ਐਦਾਂ ਝੂਠ ਨਹੀਂ ਹੁੰਦਾ ਸਰ, ਇਹ ਸਰਕਾਰੀ ਲਾਟਰੀ ਹੁੰਦੀ ਹੈ, ਲਾਈਵ ਰਿਜ਼ਲਟ ਆਉਂਦਾ ਜਿਹੜਾ ਕਿ YouTube ਤੇ ਤੁਸੀਂ ਘਰੇ ਬੈਠੇ ਖੁਦ ਵੀ ਦੇਖ ਸਕਦੇ ਹੋ। ਇਹਦੇ ਕੋਈ ਧੋਖਾਧੜੀ ਨਹੀਂ ਹੁੰਦੀ ਹੈ।
ਜੀ।
ਬਾਕੀ ਐਦਾਂ ਹੈ ਨਾ ਜੀ, ਲੱਖਾਂ ਟਿਕਟਾਂ ਹੁੰਦੀਆਂ, ਜਿਹੜਾ ਫਸਟ ਪ੍ਰਾਈਜ਼ ਉਹ ਇੱਕ ਅੱਧੇ ਬੰਦੇ ਨੂੰ ਹੀ ਆਉਂਦਾ ਹੈ, ਉਹ ਤਾਂ ਕਰਕੇ ਬੰਦੇ ਨੂੰ ਲੱਗਦਾ ਯਾਰ ਮੇਰਾ ਨਹੀਂ ਆਇਆ ਤਾਂ ਸ਼ਾਇਦ। ਤੁਸੀਂ ਆਹ ਵੀ ਦੇਖੋ ਨਾ ਜੀ, ਆਹ ਬੰਦੇ 2 ਲੱਖ ਰੁਪਇਆ ਕਿਰਾਇਆ ਲਗਾ ਕੇ ਆਏ ਹੈ ਟਿਕਟ ਖਰੀਦਣ ਲਈ, 2 ਲੱਖ ਰੁਪਇਆ ਅੰਡੇਮਾਨ ਤੋਂ ਸਿਰਫ FAZILKA ਲਈ। ਤੇ ਆਪਾਂ ਤਾਂ ਸਾਰੀ ਜ਼ਿੰਦਗੀ 2 ਲੱਖ ਦੀਆਂ ਟਿਕਟਾਂ ਵੀ ਨਹੀਂ ਪਾਈਆਂ ਹੋਣੀਆਂ। ਦੇਖੋ ਇਹ ਵੀ ਕੋਈ ਪਏ ਆ ਲੋਕ, ਤੇ ਇਸ ਲਈ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ।
ਲੋਕਾਂ ਨੂੰ ਕੱਢੇ ਨੇ, ਆਪ ਵੀ ਤੁਹਾਨੂੰ ਨਿਕਲਦਾ ਹੈ ਕਿ ਕੋਈ ਪ੍ਰਾਈਜ਼? ਹਾਂਜੀ।
ਆਪਾਂ ਨੂੰ ਸਰ ਜਿਹੜੀਆਂ ਬਚ ਜਾਂਦੀਆਂ ਕਦੇ ਨਾ ਕਦੇ ਜ਼ਰੂਰ ਨਿਕਲੇਗਾ। ਸਨ 2005 ਚ ਇੱਕ ਵਾਰੀ ਨਿਕਲਿਆ ਸੀ ਸਰ।
ਜੀ।
ਉਦੋਂ ਛੋਟੀ ਲਾਟਰੀ ਚੱਲਦੀ ਸੀ, ਮਿੰਨੀ ਲਾਟਰੀ ਹੁੰਦੀ ਸੀਗੀ, 20-20 ਰੁਪਏ ਦੀ ਹੁੰਦੀ ਸੀਗੀ। ਬਹੁਤ ਗਰਮੀ ਪੈ ਰਹੀ ਸੀ ਉਸ ਟਾਈਮ ਤੇ, ਤੇ ਉਹ ਟਿਕਟਾਂ ਸਾਡੇ ਕੋਲ ਦੋ ਕਾਪੀਆਂ ਬਚੀਆਂ ਸੀਗੀਆਂ, ਜਿਨ੍ਹਾਂ 'ਚ ਸਰ 25 ਲੱਖ ਰੁਪਏ ਨਿਕਲਿਆ ਸੀਗਾ ਭਲੇ ਜ਼ਮਾਨੇ 2005 ਚ ਜੀ।
ਜੀ, 25 ਲੱਖ। ਹੁਣ ਕੀ ਕਹਿਣਾ ਚਾਹੋਗੇ FAZILKA ਦੇ RB Live Media ਦੇ ਵਿਊਅਰਸ ਦੇਖ ਰਹੇ ਨੇ ਤੁਹਾਨੂੰ?
ਸਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਹੁਣ ਜਲਦੀ ਤੋਂ ਜਲਦੀ ਆਓ। ਇਹ ਹੁਣ ਬਾਬਾ ਜੀ ਆਪਣੀ ਪ੍ਰੀਖਿਆ ਜਿਹੜੀ ਹੈ ਮੈਨੂੰ ਲੱਗਦਾ ਵੀ ਉਹ ਪੂਰੀ ਹੋ ਚੁੱਕੀ ਹੈ, ਕਿਉਂਕਿ ਪਿਛਲੇ 3-4 ਡਰਾਵਾਂ 'ਚ ਆਪਣਾ ਜਿਹੜਾ ਇੱਕ ਇੱਕ ਨੰਬਰ ਤੇ ਜਿਹੜਾ ਮਿਸ ਹੋਇਆ ਸੀਗਾ ਪ੍ਰਾਈਜ਼, ਉਹ ਹੁਣ ਮਿਸ ਨਹੀਂ ਹੋਏਗਾ, ਕਿਉਂਕਿ ਪ੍ਰੀਖਿਆ 2, 3, 4 ਵਾਰੀ ਹੁੰਦੀ ਹੈ, ਉਹ ਆਪਣੀ ਹੋ ਚੁੱਕੀ ਹੈ। ਅੱਜ ਵੀ ਤੁਸੀਂ ਦੇਖਿਆ, ਪਿਛਲੇ ਸ਼ਨੀਵਾਰ ਵੀ ਵੇਖਿਆ, ਉਸ ਤੋਂ ਪਿੱਛੇ 29 ਤਰੀਕ ਨੂੰ ਵੀ ਆਪਣੇ ਨਾਲ ਐਦਾਂ ਹੀ ਹੋਇਆ ਸੀ, ਇੱਕ ਇੱਕ ਨੰਬਰ ਤੇ ਮਿਸ ਹੋਇਆ ਹੈ। ਤੇ ਪਰ ਇਹ ਜਿਹੜੀ ਪ੍ਰੀਖਿਆ ਹੈ ਉਹ ਸਫਲ ਵੀ ਤੁਹਾਡੇ ਨਾਲ ਹੀ ਹੋਏਗੀ, ਤੁਹਾਡੇ ਸਹਿਯੋਗ ਨਾਲ ਹੀ ਹੈ। ਤੁਸੀਂ ਆਓਗੇ ਤਾਂ ਜ਼ਰੂਰ ਆਪਾਂ ਉਹਨੂੰ ਸਫਲ ਕਰਾਂਗੇ ਤੇ ਸਰ ਸਾਡੀ ਦੁਕਾਨ ਦਾ ਪਤਾ ਤਾਂ ਤੁਹਾਨੂੰ ਹੈਗਾ ਹੀ ਹੈ ਸਾਰਿਆਂ ਨੂੰ, ਰੂਪ ਲੋਟਰੀ, ਮੇਰੀ ਬਾਜ਼ਾਰ, FAZILKA।
ਜੀ।
ਸਾਡਾ ਮੋਬਾਈਲ ਨੰਬਰ ਹੈ 921799910, 921799910। ਆਹ ਡਿਸਪਲੇ ਤੇ ਵੀ ਤੁਸੀਂ ਸਾਡਾ ਜਿਹੜਾ ਨੰਬਰ ਹੈ ਉਹ ਦੇਖ ਰਹੇ ਹੋ ਜਾਂ ਦੇਖ ਸਕਦੇ ਹੋ।
ਵਧੀਆ ਹੋਗਾ ਤੁਸੀਂ ਨੰਬਰ ਦੱਸਤਾ, ਨਹੀਂ ਤਾਂ ਲੋਕ RB Live ਵਾਲਿਆਂ ਨੂੰ ਕਹਿੰਦੇ ਨੇ ਵੀ ਲਾਟਰੀ ਦੇ ਦਿਓ ਜੀ।
ਸਹੀ ਗੱਲ ਹੈ ਸਰ, ਉਹ ਪਿੱਛੇ ਜਿਹੜੇ ਸਾਡੇ ਕੁਝ ਵੀਡੀਓ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ 'ਚ ਅਸੀਂ ਸਾਡਾ ਕੰਟੈਕਟ ਨੰਬਰ ਨਹੀਂ ਪਹੁੰਚਿਆ ਸੀ, ਉਹ ਸਾਨੂੰ ਕਾਫੀ ਲੋਕਾਂ ਨੂੰ ਦਿੱਕਤ ਆਈ ਸਾਡੇ ਤੱਕ ਪਹੁੰਚਣ ਲਈ ਜਾਂ ਮਿਲਣ ਲਈ। ਉਹਨਾਂ ਨੇ ਸ਼ਹਿਰ 'ਚ ਕਦੇ ਕਿਸੇ ਨੂੰ ਫੋਨ ਕਰ, ਕਦੇ ਤੁਹਾਨੂੰ ਕਰ ਵੀ ਉਹਨਾਂ ਦਾ ਨੰਬਰ ਪਤਾ ਕਰਕੇ ਦਿਓ, ਐਡਰੈਸ ਪਤਾ ਕਰਕੇ ਦਿਓ।
ਜੀ।
ਤਾਂ ਅਸੀਂ ਤੁਹਾਡੇ ਬਹੁਤ ਆਭਾਰੀ ਹਾਂ ਸਰ।
FAZILKA ਦੇ ਵਿੱਚ ਨਿਕਲੀ 1.5 ਕਰੋੜ ਦੀ ਲਾਟਰੀ। ਨਹੀਂ ਨਹੀਂ, ਇੱਕ ਨੰਬਰ ਤੋਂ ਜਿਹੜਾ ਬੰਦਾ ਰਹਿ ਗਿਆ, 1.5 ਕਰੋੜ, ਬੋਲਣਾ ਵੀ ਨਾਮ ਬੜਾ ਔਖਾ ਹੁੰਦਾ ਵੈਸੇ ਹੁੰਦਾ, ਇੱਕ ਨੰਬਰ ਤੋਂ ਰਹਿ ਗਿਆ 1.5 ਕਰੋੜ ਦੀ ਲਾਟਰੀ, ਜਿਹੜਾ ਕਿ ਅੱਜ ਜਿਹੜਾ ਪੰਜਾਬ ਸਟੇਟ ਡੀਅਰ ਲੋਟਰੀ ਵਾਲਿਆਂ ਦੇ ਜਿਹੜੇ ਕਿ ਇੱਕ ਨੰਬਰ ਤੋਂ ਰਹਿ ਗਿਆ 1600813 ਨੰਬਰ, ਜਿਹੜਾ ਕਿ ਇਹਨਾਂ ਵੱਲੋਂ ਟਿਕਟ ਵੇਚੀ ਗਈ ਸੀ ਤੇ 1600913 ਟਿਕਟ ਜਿਹੜਾ ਨੰਬਰ ਨਿਕਲਿਆ।
ਆਠ ਨਾਲੇ ਆਠ ਨਾਲੇ।
ਤਾਂ ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਸੀ ਰੂਪ ਲਾਟਰੀ ਤੋਂ, ਜਿੱਥੇ ਕਿ ਅੱਜ ਇੱਕ ਵਿਅਕਤੀ ਨੂੰ ਇੱਕ ਨੰਬਰ ਤੋਂ ਜਿਹੜਾ ਕਿ 1.5 ਕਰੋੜ ਰੁਪਈਆ ਦਾ ਨੁਕਸਾਨ ਹੋ ਗਿਆ ਹੈ। ਤਾਂ ਪਿਛਲੇ ਵਾਰੀ ਵੀ ਜਿਹੜਾ ਇਹਨਾਂ ਵੱਲੋਂ ਇੱਕ ਅਲਫਾਬੈਟ ਦੇ ਨਾਲ ਹੀ PK ਦਾ ਫਰਕ ਰਹਿ ਗਿਆ ਤੇ ਇੱਕ ਅਲਫਾਬੈਟ ਦੇ ਨਾਲ ਹੀ ਜਿਹੜਾ ਕਿ ਉਹ ਬੰਦੇ ਨੂੰ ਵੀ 2.5 ਕਰੋੜ ਦਾ ਨੁਕਸਾਨ ਹੋ ਗਿਆ ਤੇ ਉਹ ਬੰਦਾ ਹਜੇ ਵੀ ਜਿਹੜਾ ਸਦਮੇ 'ਚ ਘੁੰਮਦਾ ਪਿਆ ਹੈ।
2.5 ਕਰੋੜ ਦਾ, 2.5 ਕਰੋੜ। ਅੱਜ ਫਿਰ ਇੱਕ ਸਦਮਾ ਲੱਗ ਗਿਆ।
ਅੱਜ ਇੱਕ ਤੁਸੀਂ ਸਦਮੇ ਲਾਈ ਜਾਂਦੇ ਹੋ, ਇਹ ਤਾਂ ਫਿਰ ਲਾਟਰੀ ਪਾਵੇ ਨਾ ਸਰ, ਫਿਰ ਬੰਦਾ ਸਦਮਾ ਹੀ ਲੱਗ ਜਾਏਗਾ।
ਨਹੀਂ ਨਹੀਂ, ਹੁਣ ਸਰ, ਨਹੀਂ ਨਹੀਂ ਸਰ, ਹੁਣ ਖੁਸ਼ੀਆਂ ਆਉਣਗੀਆਂ, ਹੁਣ ਖੁਸ਼ੀਆਂ ਆਉਣਗੀਆਂ ਜੀ।
ਹੁਣ ਖੁਸ਼ੀ ਆਣੀ ਹੈ ਜੀ।
ਸਦਮੇ ਤੋਂ ਹੁਣ ਉੱਭਰਾਂਗੇ ਬਾਹਰ, ਠੀਕ ਹੋਵਾਂਗੇ ਸਰ।
ਹੁਣ ਇੱਕ ਵਾਰੀ ਗਾਣਾ ਫੇਰ ਸੁਣਾ ਦਿਓ ਜੀ, ਕਿਹੜਾ ਗਾਣਾ ਸੁਣਾਉਂਦੇ ਹੋ ਤੁਸੀਂ?
ਕਿਹੜਾ ਗਾਣਾ ਸੁਣਾਈਏ ਜੀ?
ਜਿਹੜਾ ਮਰਜ਼ੀ ਸੁਣਾ ਦਿਓ।
ਸਰ, ਇਹ ਤਾਂ ਗਾਣਾ ਉਦਾਂ ਹੋ ਗਿਆ ਨਾ ਜੀ, ਉਹ ਜਿਵੇਂ ਆਪਣੇ ਗੁਰਦਾਸ ਮਾਨ ਜੀ ਦਾ ਛੱਲਾ, ਜਾਓ ਨਹੀਂ ਕੋਈ ਮੋੜ ਲਿਆਓ, ਮੇਰੇ ਨਾਲ ਗਿਆ ਅੱਜ ਲੜਕੇ ਨਹੀਂ।
ਛੱਲਾ।
ਕਹਿਣ ਦਾ ਮਤਲਬ ਇਨਾਮ ਨੂੰ ਆਪਾਂ ਕਹਿ ਰਹੇ ਆ ਵੀ ਜਾਓ।
ਐਵੇਂ ਨਹੀਂ, ਪੂਰਾ ਗਾ ਕੇ ਸੁਣਾਓ ਗਾਣਾ ਜੇ ਸੁਣਾਉਣਾ ਹੀ ਹੈ ਤਾਂ
ਨਹੀਂ ਸਰ, ਬਸ ਠੀਕ ਹੈ, ਏਦਾਂ ਹੀ ਹੈ।
ਜੀ।
ਜਾਓ ਨੀ ਕੋਈ ਮੋੜ ਲਿਆਓ, ਮੇਰੇ ਨਾਲ ਗਿਆ ਅੱਜ ਲੜਕੇ ਨੀ।
ਵਾਹ
ਅੱਗੋਂ ਕਿਵੇਂ ਸੀਗਾ?
ਜੀ
ਚਲੋ ਮਾਲਕ ਕਰੇਗਾ, ਆਪਾਂ ਜਲਦੀ ਹੁਣ ਖੁਸ਼ੀਆਂ ਨਾਲ ਤੁਹਾਡੇ ਨਾਲ ਮਿਲਾਂਗੇ ਤੇ ਪੂਰੀ ਆਸ ਹੈ ਵੀ ਹੁਣ ਜਿਹੜੀ ਆਪਣੀ ਪ੍ਰੀਖਿਆ ਉਹ ਪੂਰੀ ਹੋ ਚੁੱਕੀ ਹੈ ਲੱਗ ਰਿਹਾ। ਅਸੀਂ RB live ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡਾ ਸੰਦੇਸ਼ ਤੁਹਾਡੇ ਤੱਕ ਪਹੁੰਚਾਉਂਦੇ ਆ। ਸਾਡਾ ਕੀ, ਉਹ ਸਾਰੇ ਜਿੱਥੇ ਵੀ ਕਿਧਰੇ ਕੋਈ ਗੱਲਬਾਤ ਹੁੰਦੀ ਹੈ, ਉਹ ਤੁਹਾਡੇ ਤੱਕ ਪਹੁੰਚਾਉਂਦੇ ਆ ਬਿਨਾਂ ਝਿਜਕ ਦੇ, ਬਿਨਾਂ ਕਿਸੇ ਡਰ ਦੇ।
ਜੀ। ਤਾਂ ਇਸੇ ਤਰ੍ਹਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਰਵਾਂਗੇ। ਰੂਪ ਲਾਟਰੀ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਸੀਗੇ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media, ਤੁਹਾਡਾ ਆਪਣਾ ਚੈਨਲ।